ਖਾਲਸਾ ਕਾਲਜ ਲਾਅ ਦੇ ਸਟੂਡੈਂਟ ਅੱਜ ਟਰੈਫਿਕ ਨਿਯਮਾਂ ਦੀ ਜਾਣਕਾਰੀ ਲੈਣ ਦੇ ਲਈ ਸੜਕਾਂ ਤੇ ਉਤਰੇ। ਕਿਹਾ ਕਿ ਜਿਹੜੇ ਲੋਕ ਟਰੈਫਿਕ ਨਿਯਮਾਂ ਨੂੰ ਫੋਲੋ ਕਰਦੇ ਹਨ, ਉਹਨਾਂ ਨੂੰ ਗੁਲਾਬ ਦਾ ਫੁੱਲ ਭੇਟ ਕੀਤਾ ਜਾ ਰਿਹਾ ਹੈ, ਤਾਂ ਜੋ ਅੱਗੇ ਤੋਂ ਉਹ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ। ਉੱਥੇ ਹੀ ਖਾਲਸਾ ਕਾਲਜ ਲਾਅ ਦੇ ਸਟੂਡੈਂਟ ਵੱਲੋਂ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਹਾਸਲ ਕੀਤੀ ਗਈ। ਕਿਹਾ ਕਿ ਇਸ ਨਾਲ ਟਰੈਫਿਕ ਵੀ ਕੰਟਰੋਲ ਵਿੱਚ ਰਹਿੰਦਾ ਹੈ। ਸਟੂਡੈਂਟ ਨੇ ਕਿਹਾ ਕਿ ਇਸ ਨਾਲ ਜਿਹੜੇ ਐਕਸੀਡੈਂਟ ਹੁੰਦੇ ਹਨ, ਉਹਨਾਂ ਵਿੱਚ ਵੀ ਕਮੀ ਆਵੇਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਨੀਤ ਕੌਰ ਹੈ ਐਂਡ ਮੈਂ ਖਾਲਸਾ ਕਾਲਜ ਆਫ ਲਾਅ the student ਹਾਂ। ਸਾਡੇ ਕਾਲਜ ਦੇ ਐਨਐਸਐਸ ਗਰੁੱਪ ਵੱਲੋਂ ਅੱਜ ਪੁਲਿਸ ਐਸੋਸੀਏਸ਼ਨ ਦੇ ਨਾਲ ਮਿਲ ਕੇ traffic rules awareness camp organise ਕੀਤਾ ਗਿਆ in the Lawrence Road area of Amritsar. I think ਇਹ ਬਹੁਤ ਜ਼ਿਆਦਾ ਹੀ ਪੋਪੂਲੇਟਡ ਐਂਡ ਕੰਜਸਟਡ ਏਰੀਆ ਵੀ ਹੈ and where there is most need of ਕਿ ਪੁਲਿਸ ਏਜੰਸੀਜ਼ ਇੱਥੇ law ਸਟੂਡੈਂਟਸ ਦੇ ਨਾਲ ਮਿਲ ਕੇ ਇਹ ਕੈਂਪ ਨੂੰ ਆਰਗੇਨਾਈਜ਼ ਕਰ ਰਹੇ ਨੇ, ਤਾਂ ਜੋ ਕਿ ਅੱਜ ਦਾ ਯੂਥ, ਸੀਨੀਅਰ ਸਿਟੀਜ਼ਨ, ਈਵਨ ਸਭ ਨੂੰ ਅਵੇਅਰ ਕੀਤਾ ਜਾਏ ਕਿ ਲਾਅ ਫੋਲੋ ਕਰਨਾ ਬਹੁਤ ਜ਼ਰੂਰੀ ਹੈ।
ਲੋਕੀ ਅਵੇਅਰ ਹੋ ਰਹੇ ਇਸ ਤੋਂ?
ਜੀ ਬਿਲਕੁਲ, because ਅਸੀਂ ਇਨਕਰੇਜਮੈਂਟ ਰੱਖੀ ਹੈ ਕਿ ਜੋ ਵੀ ਪਰਸਨ ਲਾਅ ਫੋਲੋ ਕਰੇਗਾ, ਉਹਨੂੰ ਅਸੀਂ ਇੱਕ ਰੋਜ਼ ਆਫਰ ਕਰਦੇ ਹਾਂ ਐਂਡ ਜਦੋਂ ਕਿਸੇ ਨੂੰ ਰੋਜ਼ ਆਫਰ ਕਰਦੇ ਹਾਂ, ਗ੍ਰੈਟੀਟਿਊਡ ਦਿੰਦੇ ਹਾਂ, I think that's the most important thing in the society ਕਿ ਉਹ ਪਰਸਨ ਨੂੰ ਫੀਲ ਹੁੰਦਾ ਹੈ ਕਿ ਅੱਜ ਮੈਨੂੰ ਆਨਰ ਕੀਤਾ ਗਿਆ ਐਂਡ ਕੱਲ੍ਹ ਤੋਂ ਮੈਂ ਇਸ ਜਗ੍ਹਾ ਤੇ ਖੜਾ ਹੋ ਕੇ ਦੁਬਾਰਾ ਉਹ ਰੂਲ ਨਹੀਂ ਤੋੜਾਂਗਾ ਐਂਡ ਉਹਨੂੰ ਫੋਲੋ ਕਰਨ ਦੀ ਯਾਦ ਆਏਗੀ because ਮੈਨੂੰ ਇੱਥੇ ਰੋਜ਼ ਮਿਲਿਆ ਸੀਗਾ। ਐਂਡ ਜੋ ਲੋਕ ਉਹਨੂੰ ਦੇਖਣਗੇ, they will also feel encouraged ਕਿ ਸਾਨੂੰ ਵੀ ਜੇ ਅਸੀਂ ਲਾਅ ਫੋਲੋ ਕਰਾਂਗੇ ਤਾਂ ਕਿਤੇ ਨਾ ਕਿਤੇ ਸੁਸਾਇਟੀ 'ਚ ਰਿਸਪੈਕਟਡ ਦੀ ਨਜ਼ਰ ਨਾਲ ਦੇਖਿਆ ਜਾਊ।
ਅੱਜ ਸਾਡੇ ਵੱਲੋਂ ਕੀ ਕੀਤਾ ਗਿਆ?
ਅੱਜ ਸਾਡੇ ਵੱਲੋਂ ਇੱਥੇ ਗਰੁੱਪਸ ਡਿਵਾਈਡ ਕੀਤੇ ਗਏ ਨੇ। ਗਰੁੱਪਸ ਦੇ ਵਿੱਚ ਅਸੀਂ ਸਾਰੇ ਲੋਕਾਂ ਨੂੰ ਅਵੇਅਰ ਕਰਾਂਗੇ ਐਂਡ ਜੇਕਰ ਕੋਈ ਰੂਲ ਫੋਲੋ ਨਹੀਂ ਕਰਦਾ, ਉਹਨੂੰ ਵੀ ਅਸੀਂ ਰੋਜ਼ ਦੇਵਾਂਗੇ ਕਿ ਅਸੀਂ ਇਹ ਰੋਜ਼ ਵੈਸੇ ਤਾਂ ਉਹਨੂੰ ਹੀ ਦੇ ਰਹੇ ਹਾਂ ਕਿ ਜੋ ਰੂਲ ਫੋਲੋ ਕਰੇਗਾ, ਬਟ ਤੈਨੂੰ ਅਸੀਂ ਇਨਕਰੇਜ ਕਰਨ ਲਈ ਜਾਂ ਤੁਹਾਨੂੰ ਇਹ ਮੋਟੀਵੇਟ ਕਰਨ ਲਈ ਕਿ ਨੈਕਸਟ ਟਾਈਮ ਤੁਸੀਂ ਰੂਲ ਨਹੀਂ ਤੋੜਨੇ, we are giving this to you.
ਮੈਂ ਜੀ Sub Inspector Daljit Singh, Traffic Education Cell, Amritsar.
Sir, ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਾਡੇ ਜੀ, ਜਿਸ ਤਰ੍ਹਾਂ ਅਸੀਂ ਪਿੱਛੇ ਇੱਕ ਖਾਲਸਾ ਕਾਲਜ ਫਾਰ ਲਾਅ ਦੇ ਵਿੱਚ ਅਸੀਂ ਇੱਕ ਸੈਮੀਨਾਰ ਕੀਤਾ ਸੀਗਾ ਤੇ ਉਹ ਡਾਇਰੈਕਟਰ ਸਾਹਿਬ ਤੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇਹ ਦੁਬਾਰਾ ਗੁਜ਼ਾਰਿਸ਼ ਕੀਤੀ ਵੀ ਅਸੀਂ ਇਹ ਸੈਮੀਨਾਰ ਜਿਹੜੇ ਆ ਇਹਨੂੰ ਆਪਣੇ ਰੂਰਲ ਦੇ ਵਿੱਚ, ਇਲਾਕੇ ਵਿੱਚ ਲਗਾਏ ਜਾਣ ਤੇ ਜਿਹੜੇ ਟ੍ਰੈਫਿਕ ਰੂਲ ਹੈ ਉਹ ਬੱਚੇ ਫੋਲੋ ਵੀ ਕਰਨ ਤੇ ਬੱਚੇ ਇਹਨੂੰ ਸਿੱਖਣ ਵੀ। ਅਸੀਂ ਅੱਜ ਲਾਰੈਂਸ ਰੋਡ ਚੌਂਕ ਵਿੱਚ ਇਹ ਬੱਚਿਆਂ ਨੂੰ ਟ੍ਰੈਫਿਕ ਲਾਈਟਾਂ ਬਾਬਤ ਦੱਸਣ ਵਾਸਤੇ ਆਏ ਆ। ਉਹਨਾਂ ਨੂੰ ਉਹਦੀ ਟਾਈਮਿੰਗ ਕਿੰਨੀ ਹੁੰਦੀ ਆ ਤੇ ਰੈੱਡ ਲਾਈਟ, ਯੈਲੋ ਲਾਈਟ ਤੇ ਗ੍ਰੀਨ ਲਾਈਟ ਕੀ ਹੁੰਦੀ ਆ, ਇਹਦੇ ਬਾਬਤ ਦੇਖਣਾ, ਇਹਦੇ ਜੈਬਰਾ ਲਾਈਨ ਦੇਖਣ ਵਾਸਤੇ ਆਏ।
ਤੇ ਕਿੰਨਾ ਰਿਜ਼ਲਟ ਮਿਲਦਾ ਪਿਆ ਜੀ?
ਇਹਦਾ ਰਿਜ਼ਲਟ ਬਹੁਤ ਤੁਹਾਡੇ ਸਾਹਮਣੇ ਆ ਜੀ ਕਿ ਜਿਸ ਤਰ੍ਹਾਂ ਅਸੀਂ ਉੱਥੇ ਸੈਮੀਨਾਰ ਕੀਤਾ ਸੀ, ਸਾਨੂੰ ਫੀਡਬੈਕ ਆਇਆ ਕਿ ਇਹਨਾਂ ਦੁਬਾਰਾ ਇਹਨਾਂ ਨੂੰ ਅੱਛਾ ਲੱਗਾ ਤੇ ਇਹਨਾਂ ਨੇ ਦੁਬਾਰਾ ਇਹਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਜਿਹੜੇ ਲੋਕ ਰੂਲ ਫੋਲੋ ਕਰਦੇ ਨੇ, ਉਹਨਾਂ ਵਾਸਤੇ ਕੁਝ ਕੀਤਾ ਜਾ
ਇਹ ਅਸੀਂ ਜਿਹੜੇ ਜਿਹੜੇ ਲੋਕ ਰੂਲ ਫੋਲੋ ਕਰਦੇ ਨੇ, ਉਹਨਾਂ ਨੂੰ ਅਸੀਂ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਹਾਂ। ਤੇ ਇੱਕ ਵਧੀਆ ਪਿੱਛੇ ਵੀ ਆਪਾਂ ਕੀਤਾ ਸੀਗਾ ਤੇ ਇਹਦੇ ਨਾਲ ਸਾਨੂੰ ਫੀਡਬੈਕ ਬਹੁਤ ਅੱਛਾ ਮਿਲਿਆ ਸੀਗਾ ਲੋਕਾਂ ਨੇ। ਇਹ ਜਿਹੜੇ ਇੱਕ ਲੜਕਾ ਸੀ ਜਿਹੜਾ ਕਹਿੰਦਾ ਸੀ ਵੀ ਸਰ, ਤੁਹਾਡੇ ਕੋਲ ਮੈਂ ਗੁਲਾਬ ਦਾ ਫੁੱਲ ਲੈਣਾ। ਮੈਂ ਕਿਹਾ ਸੀ ਪਹਿਲਾਂ ਹੈਲਮਟ ਪਾ। ਕਹਿੰਦਾ ਸੀ, ਸਰ, ਮੈਂ ਜਦੋਂ ਤੁਹਾਨੂੰ ਮਿਲਾਂਗਾ ਤੁਹਾਡੇ ਕੋਲ ਗੁਲਾਬ ਦਾ ਫੁੱਲ ਜ਼ਰੂਰ ਲਵਾਂਗਾ, ਹੈਲਮਟ ਪਾ ਕੇ ਆਇਆ ਕਰਾਂਗਾ। ਤੇ ਬਹੁਤ ਵਧੀਆ ਫੀਡਬੈਕ ਮਿਲਦਾ ਔਰ ਲੋਕੀ ਇਹਨੂੰ ਅਪਲਾਈ ਵੀ ਕਰਦੇ ਨੇ।
ਲੱਗਦਾ ਕਿ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਬਾਰੇ ਵੀ ਦੱਸਿਆ ਜਾਂਦਾ ਇਹਨਾਂ ਨੂੰ?
ਹਾਂਜੀ, ਬਹੁਤ ਸਾਰੇ ਕੈਮਰੇ ਜਿਹੜੇ ਉਹ ਚੱਲ ਰਹੇ ਨੇ। ਇਹ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਜਿਹੜਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਏ ਤੇ ਲੋਕਾਂ ਨੂੰ ਜਿਹੜੇ ਬੰਦੇ ਆਪਣੇ ਕਾਨੂੰਨ ਤੋੜਦੇ ਆ, ਰੂਲ ਤੋੜਦੇ ਆ, ਉਹਨਾਂ ਦੇ ਘਰ ਜਿਹੜੇ ਇਹ ਲੈਟਰ ਪਹੁੰਚਣਗੇ ਤੇ ਉਹਨਾਂ ਨੂੰ ਫਾਈਨ ਪੈਨਲਟੀ ਵੀ ਪਏਗੀ।